ਕੀ ਤੁਸੀਂ ਜਾਣਦੇ ਹੋ, ਜਿਵੇਂ-ਜਿਵੇਂ ਗਰਮੀ ਵੱਧਦੀ ਹੈ, ਉਸ ਦੇ ਨਾਲ-ਨਾਲ ਗਰਮੀ ਦੇ ਨਾਲ ਹੋਣ ਵਾਲੇ ਖਤਰੇ ਵੀ ਵੱਧ ਜਾਂਦੇ ਹਨ। ਜੇ ਤੁਸੀਂ ਗਰਮੀ ਤੋਂ ਬਚਣ ਦੇ ਉਪਾਅ ਨਹੀਂ ਕਰਦੇ ਤਾਂ ਤੁਸੀਂ ਕਈ ਬਿਮਾਰੀਆਂ ਨਾਲ ਘਿਰ ਸਕਦੇ ਹੋ। ਆਓ ਗਰਮੀ ਤੋਂ ਬਚਣ ਦੇ ਅੱਠ ਉਪਾਅ ਬਾਰੇ ਜਾਣਦੇ ਹਾਂ। ਹਾਂ। ਨੰਬਰ ਇੱਕ, ਲੰਬੇ ਸਮੇਂ ਬਾਹਰ ਰਹਿਣ ਤੋਂ ਬਚੋ। ਦੁਪਹਿਰ ਬਾਰਾਂ ਤੋਂ ਤਿੰਨ ਦੇ ਵਿੱਚ ਘਰ ਤੋਂ ਬਾਹਰ ਨਾ ਨਿਕਲੋ, ਕਿਉਂਕਿ ਉਸ ਸਮੇਂ ਸੂਰਜ ਬਿਲਕੁਲ ਆਪਣੇ ਉੱਪਰ ਆਉਂਦਾ ਹੈ। ਨੰਬਰ ਦਾ ਹੈ। ਨੰਬਰ ਦੋ, ਜ਼ਿਆਦਾ ਠੰਡੇ ਪਾਣੀ ਨਾਲ ਨਾ ਨਹਾਓ। ਗਰਮ ਮੌਸਮ ਵਿੱਚ ਠੰਡੇ ਪਾਣੀ ਨਾਲ ਨਹਾਉਣਾ ਸਕੂਨ ਜ਼ਰੂਰ ਦਿੰਦਾ ਹੈ, ਪਰ ਵਿਗਿਆਨੀਆਂ ਦਾ ਇਹ ਵੀ ਮੰਨਣਾ ਹੈ ਕਿ ਇਸ ਨਾਲ ਤੁਹਾਨੂੰ ਹੋਰ ਵੀ ਜ਼ਿਆਦਾ ਗਰਮੀ ਮਹਿਸੂਸ ਹੁੰਦੀ ਹੈ। ਨੰਬਰ ਤਿੰਨ, ਇੱਕ ਵਾਰ ਵਿੱਚ ਜ਼ਿਆਦਾ ਖਾਣਾ ਨਹੀਂ ਖਾਣਾ ਚਾਹੀਦਾ। ਹਲਕਾ ਖਾਣਾ ਖਾਓ, ਜ਼ਿਆਦਾ ਨਾ ਖਾਓ। ਤੁਹਾਡੇ ਸਰੀਰ ਨੂੰ ਓਨਾ ਹੀ ਕੰਮ ਕਰਨਾ ਪਵੇਗਾ ਅਤੇ ਇਸ ਤੇ ਇਸ ਨਾਲ ਸਰੀਰ ਜ਼ਿਆਦਾ ਊਰਜਾ ਇਸਤੇਮਾਲ ਵੀ ਕਰੇਗਾ। ਗਰਮੀ ਦੇ ਮੌਸਮ ਵਿੱਚ ਦਿਨ ਦੀ ਸ਼ੁਰੂਆਤ ਆਪਣੇ ਫਲਾਂ ਨਾਲ ਕਰੋ, ਜਿਵੇਂ ਕਿ ਚੀਕੂ, ਆੜੂ, ਤਰਬੂਜ ਜਾਂ ਸੰਤਰਾ ਇੱਕ ਚੰਗਾ ਵਿਕਲਪ ਹੋ ਸਕਦੇ ਹਨ। ਖਾਣੇ ਵਿੱਚ ਪਿਆਜ਼ ਅਤੇ ਖੀਰਾ ਸਲਾਦ ਦੇ ਰੂਪ ਵਿੱਚ ਜ਼ਰੂਰ ਨਾਲ ਖਾਓ। ਇਹ ਤੁਹਾਨੂੰ ਜ਼ਿਆਦਾ ਤਾਪਮਾਨ ਤੋਂ ਵੀ ਬਚਾਉਂਦਾ ਹੈ ਅਤੇ ਸਰੀਰ ਵਿੱਚ ਪਾਣੀ ਦੀ ਮਾਤਰਾ ਵੀ ਪੂਰੀ ਰੱਖਦਾ ਹੈ। ਨੰਬਰ ਚਾਰ, ਸਿਰ ਨੂੰ ਢੱਕ ਕੇ ਰੱਖੋ। ਕਈ ਵਾਰ ਧੁੱਪ ਵਿੱਚ ਜ਼ਿਆਦਾ ਰਹਿਣ ਨਾਲ ਸਿਰ ਜ਼ਿਆਦਾ ਗਰਮ ਹੋ ਜਾਂਦਾ ਹੈ ਅਤੇ ਜਿਸ ਨਾਲ ਦਿਮਾਗ ਵਿੱਚ ਆਕਸੀਜਨ ਦਾ ਪ੍ਰਭਾਵ ਬਹੁਤ ਘੱਟ ਜਾਂਦਾ ਹੈ ਅਤੇ ਗਰਮੀ ਦੀ ਵਜ੍ਹਾ ਨਾਲ ਸਿਰ ਦਰਦ ਹੋਣ ਲੱਗ ਜਾਂਦਾ ਹੈ। ਸੋ ਕਿਤੇ ਵੀ ਜਾਓ, ਸਿਰ ਢੱਕ ਕੇ ਜਾਓ ਅਤੇ ਸਿਰ ਉੱਤੇ ਕਾਲਾ ਕੱਪੜਾ ਰੱਖਣ ਤੋਂ ਵੀ ਗੁਰੇਜ਼ ਕਰੋ। ਨੰਬਰ ਪੰਜ, ਜੇ ਤੁਸੀਂ ਪਸੀਨੇ ਨਾਲ ਭਿੱਜੇ ਹੋਏ ਹੋ ਤਾਂ ਖੁਦ ਨੂੰ ਠੰਡੇ ਪਾਣੀ ਤੋਂ ਬਚਾਓ। ਗਰਮੀ ਵਿੱਚ ਆਪਣਾ ਤਾਪਮਾਨ ਗਰਮ ਰਹਿੰਦਾ ਹੈ। ਇੱਕਦਮ ਠੰਡੇ ਪਾਣੀ ਨਾਲ ਨਹਾਉਣ ਨਾਲ ਬਿਮਾਰੀ ਦਾ ਕਾਰਨ ਵੀ ਬਣ ਸਕਦਾ ਹੈ। ਸਭ ਤੋਂ ਪਹਿਲਾਂ ਆਪਣੇ ਸਰੀਰ ਦੇ ਤਾਪਮਾਨ ਨੂੰ ਘੱਟ ਹੋਣ ਦਿਓ। ਨੰਬਰ ਛੇ, ਜ਼ਿਆਦਾ ਠੰਡਾ ਪਾਣੀ ਨਾ ਪੀਓ। ਆਪਣੇ ਆਸ-ਪਾਸ ਵਾਲਾ ਜੋ ਇਨਵਾਇਰਮੈਂਟ ਹੈ ਉਹ ਬਹੁਤ ਹੀ ਗਰਮ ਹੈ। ਜੇ ਤੁਸੀਂ ਜ਼ਿਆਦਾ ਠੰਡਾ ਪਾਣੀ ਪੀਂਦੇ ਹੋ ਤਾਂ ਤੁਹਾਨੂੰ ਜ਼ੁਕਾਮ, ਬੁਖਾਰ ਜਾਂ ਸਿਰ ਦਰਦ ਦੀ ਸਮੱਸਿਆ ਵੀ ਆ ਸਕਦੀ ਹੈ। ਸੋ ਨਾਰਮਲ ਪਾਣੀ ਪੀਓ, ਜਿਸ ਨਾਲ ਤੁਹਾਡਾ ਸਰੀਰ ਠੀਕ ਰਹੇਗਾ। ਨੰਬਰ ਸੱਤ, ਪਦਾਰਥਾਂ ਦਾ ਇਸਤੇਮਾਲ ਕਰੋ, ਜਿਵੇਂ ਕਿ ਨਿੰਬੂ ਪਾਣੀ, ਸ਼ਰਬਤ, ਲੱਸੀ, ਫਲਾਂ ਦਾ ਜੂਸ ਦਾ ਪ੍ਰਯੋਗ ਕਰੋ। ਇੱਕ ਦਿਨ ਵਿੱਚ ਅੱਠ ਤੋਂ ਦਸ ਗਲਾਸ ਪਾਣੀ ਪੀਓ। ਨੰਬਰ ਅੱਠ, ਗਰਮੀ ਵਿੱਚ ਹਲਕੇ ਕੱਪੜੇ ਪਾਉਣਾ ਯਕੀਨੀ ਬਣਾਓ ਅਤੇ ਇਸ ਮੌਸਮ ਵਿੱਚ ਕਾਟਨ, ਸ਼ਿਫੋਨ ਵਰਗੇ ਪਤਲੇ ਕੱਪੜਿਆਂ ਦਾ ਇਸਤੇਮਾਲ ਕਰੋ, ਜਿਸ ਦੇ ਨਾਲ ਤੁਹਾਡਾ ਸਰੀਰ ਠੰਡਾ ਰਹੇਗਾ ਅਤੇ ਤੁਹਾਨੂੰ ਗਰਮੀ ਤੋਂ ਕਾਫੀ ਜ਼ਿਆਦਾ ਰਾਹਤ ਮਿਲੇਗੀ।